ਗੰਨਾ ਸਾਫ ਹੈ।
ਹਾਂ, ਜਮਾ।
ਸਾਫ ਪਿਆ ਗੰਨਾ।
ਮਾੜਾ ਮੋਟਾ ਵੀ ਨਹੀਂ ਉਹ ਹੈਗਾ।
ਭਾਈ ਰੋਕਣਾ, ਰੋਕਣਾ ਥੋੜਾ ਜਿਹਾ ਜੱਟ।
ਬਹੁਤ ਆ ਮੂਹਰੇ ਹਲੇ ਗੰਨਾ ਪਿਆ।
ਗੰਨਾ ਤਾਂ ਹੈਗਾ। ਜ਼ਿਆਦਾ ਹੋ ਜਾਣਾ ਨਾ।
ਹੌਲੀ ਹੌਲੀ ਖਾਲੀ ਹੋਣਾ ਹੈ। ਖੜ ਜਾ, ਖੜ ਜਾ। ਆ ਦੇ ਕਿੱਥੇ ਤੱਕ ਆ ਗਿਆ, ਇੱਧਰ ਥੱਲੇ ਗਿਰਨ ਲੱਗ ਜਾਣਾ। ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਕਾਲ ਜੀ।
ਜਗਦੀਪ ਇੱਧਰ ਕਾਲਾ ਜੱਜਾ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕਹਿੰਦਾ ਪਹਿਲਾਂ ਮੂੰਹ ਦਿਖਾ ਦਵਾਂ ਤਾਰ ਕੇ ਆ।
ਹਾਂ।
ਬਾਕੀ ਮੋਰਿੰਡੇ ਪਹੁੰਚ ਗਏ ਬਾਈ।
ਪੰਮੇ ਦੀ ਉਡੀਕ ਹੋ ਰਹੀ ਆ।
ਹੈਂ?
ਪੰਮੇ ਦੀ ਵੇਟ ਹੋ ਰਹੀ ਆ।
ਪੰਮਾ ਥੋੜਾ ਜਿਹਾ ਪਿੱਛੇ ਆ। ਪੰਮੇ ਨੂੰ ਦੇਖਦੇ ਆ।
ਇਹ ਆਏ ਵੀ 1700 ਚੱਕਰਾਂ ਪਰ, 1700-1800 ਪਰ।
ਕੌਣ?
ਆਪਾਂ ਸਾਰੇ 1700 ਚੱਕਰਾਂ ਪਰ ਆਏ।
ਨਹੀਂ।
ਇੰਨਾ ਤਾਂ ਹੈਗਾ।
2000 ਪਲੱਸ।
ਹੈਂ?
ਨਹੀਂ, ਨਹੀਂ।
ਮੇਰੇ ਵਾਲਾ ਤਾਂ ਮੇਰਾ 1700-1800 ਦਾ।
ਮੇਰੇ ਵਾਲਾ 1700 ਹੈਂ?
ਤੂੰ ਕਿਵੇਂ 2200 ਹੋ ਗਿਆ?
2100, 2200।
ਆ ਮੇਰੇ ਵਾਲਾ 2000 ਟੱਪਿਆ ਨਹੀਂ।
ਮੀਟਰ ਚੈੱਕ ਕਰਾ ਇਹਦਾ।
ਆ ਜਾਣ ਦੇ।
ਸੱਚੀ?
ਲੈ, 21-2200।
ਉਹ ਮੇਰੇ ਵਾਲਾ ਤਾਂ ਨਵਾਂ।
ਤੇ ਪਿੱਛੇ ਤਾਂ ਜਦ ਵੀ 2200 ਪਰੇ ਤਾਂ।
ਫਿਰ ਤੇਰੇ ਵਾਲਾ ਦਾ ਪਤਾ ਨਹੀਂ ਕਿਆ।
ਤੇਰੇ ਵਾਲੇ ਦਾ ਮੀਟਰ ਚੈੱਕ ਕਰਾ ਫਿਰ। ਆ ਵੀ 1700 ਪਰ ਤਾਂ।
ਹਾਂ, 1800 ਪਰ ਤਾਂ, 18,000 ਕਿਤੇ 2000 ਹੁੰਦਾ।
ਜਦ ਪਿੰਡ ਤੇ ਚੜ੍ਹਿਆ ਮੈਂ, ਜਦ ਮੇਰੇ ਵਾਲਾ ਹੈਗਾ ਤਾਂ 2200 ਚੱਕਰ।
2000 ਦਾ, ਹਾਂ।
2000, 2200 ਜਦ ਲੈ ਕੇ ਆਇਆ ਮੈਂ।
ਉੱਥੇ ਬਰਾਬਰ ਉੱਥੇ ਜਾ ਇਹ।
ਤਾਂ ਪਿੱਛੇ ਦਾ ਪੰਗਾ ਆਉਣ ਦਾ। ਮੈਂ ਤਾਂ ਹੀ ਮੂਹਰੇ ਨਿਕਲਿਆ।
ਇੱਕ ਕੰਮ ਕਰਨਾ ਹੁਣ ਆਪਾਂ ਨੇ, ਮੈਂ ਉਹਨੇ ਆਉਣਾ ਏ ਭਾਣਜੇ ਨੇ ਉਰੇ ਤੇ, ਉਹਨੂੰ ਕਹਿਣਾ ਗੱਡੀ ਚੱਕ ਲਿਆ।
ਹਾਂ।
ਗੱਡੀ 'ਚ ਲੰਘ ਜਾਣਾ।
ਉਹ ਆ ਗਿਆ ਪੰਮਾ।
ਆ ਗਿਆ ਪੰਮਾ ਹੀ ਆ, ਦੇਖ ਵੀ ਲਿਓ।
ਮੇਰੀ ਪਰਚੀ।
ਬਸ ਉਹ।
ਓਏ, ਪਰਚੀ ਤਾਂ ਐਂਟਰੀ ਵੀ ਨਹੀਂ ਉਹਦੇ ਬਿਨਾਂ ਆਉਣੀ, ਮੇਰੀ ਤਾਂ ਪਰਚੀ।
ਉਹ ਦੇ ਰਹੀ ਆ। ਉਹ ਆ ਗਿਆ ਭਾਈ ਪੰਮਾ ਉੱਧਰ ਪਿੱਛੇ। ਚੱਲ ਜੱਗੀ ਚੱਲ। ਜੀ ਬਾਈ, ਮਿਲੋ ਜੀ ਇੱਧਰ ਪੰਮਾ ਬਾਈ ਪਹੁੰਚ ਚੁੱਕਿਆ।
ਜੀ।
ਕਿਆ ਸਮਾਚਾਰ ਹੈ?
ਬਸ ਮਿੱਲ ਦੀ ਤਿਆਰੀ ਆ ਵਾਪਸੀ।
ਕਣਕ ਬੀਜੀ ਕਿ ਨਹੀਂ?
ਬੀਜੀ।
ਹੈਂ?
ਬੀਜੀ।
ਮੀਂਹ ਚ ਬੀਜਤੀ, ਮੀਂਹ ਪਿਆ। ਲੈ, ਇੰਨਾ ਤਾਂ ਮੀਂਹ ਪੈ ਲਿਆ ਪਿੰਡ ਮਾਲਾ। ਉਹ ਆ ਗਈ ਭਾਈ ਗੱਡੀ, ਚੱਲਿਆ ਮੁੰਡਾ, ਚੱਲਿਆ ਲਾਪਰੀ ਛੱਡਣ। ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ ਕਰ ਕਦੇ ਬਲੌਗ ਮੈਂ। ਪੰਮੇ ਬਾਈ, ਗਮਲੇ ਚੱਕਣੇ ਵਾਲੇ ਤੇਰੇ, ਕਰ ਦੇਣੇ ਗੋਲ ਕਿਦਣੇ ਮੈਂ। ਕਿਦਣੇ ਗੋਲ ਕਰਨੇ ਆ ਆਹ। ਜਗਦੀਪ, ਗੋਲ ਕਰਨੇ ਗਮਲੇ।
ਓਹ ਆ ਗਿਆ ਬਾਪੂ ਵੀ। ਲਓ ਜੀ ਭਾਈ, ਇਹ ਬੰਦੇ ਨੇ ਸਾਡਾ ਬਹੁਤ ਟਾਈਮ ਲਵਾਇਆ ਜਗਦੀਪ। ਹੈਂ?
ਪਹਿਲੀ ਵਾਰ ਲਵਾਇਆ।
ਯਾਰ ਕਮਾਲ ਹੋ ਗਈ ਯਾਰ, ਫਿਰ ਉਹ ਬੰਦਾ ਹੀ ਕਿਹੜਾ ਜਿਹੜਾ ਦੂਏ ਬੰਦੇ ਨੂੰ ਨਾ ਵੀ ਹਾਂ ਮੈਨੂੰ ਤੁਸੀਂ ਨਾ ਡਿੱਕੋ, ਫਿਰ ਤੁਸੀਂ ਕਿਵੇਂ ਜਾਣੋਗੇ ਮੈਨੂੰ ਐਂ ਦੱਸ।
ਇਹਦਾ ਕੰਮ ਇਹੀ ਹੈ। ਇੰਨਾ ਵੀ ਨਹੀਂ ਡੀਕਣਾ ਚਾਹੀਦਾ।
ਜਦ ਤੂੰ ਮੈਨੂੰ ਡੀਕਦਾ ਤਾਂ ਕਿਆ ਫੀਲਿੰਗ ਹੋ ਰਹੀ ਸੀ?
ਨਹੀਂ, ਕੁਝ ਵੀ ਨਹੀਂ। ਅਸੀਂ ਕਿਹਾ ਵੀ ਠੀਕ ਹੈ ਡਿੱਕੋ, ਤੈਨੂੰ ਖੜ ਕੇ ਡਿੱਕਿਆ ਕਿ ਨਹੀਂ?
ਗਾਲਾਂ ਕੱਢਦਾ ਹੁਣ ਵੀ ਉਹ ਆ ਗਿਆ, ਪਿੱਛੇ ਰਹਿ ਗਿਆ।
ਨਹੀਂ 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 ਨਹੀਂ, ਐ ਕੁਝ ਨਹੀਂ ਕਿਹਾ।
ਨਾ ਨਾ ਕਰਦਾ ਤਾ।
ਉਹ ਪਤਾ ਕਿਆ ਗੱਲ ਹੈ ਯਾਰ, ਮੈਂ ਤੁਹਾਨੂੰ ਦੱਸਦਾ ਯਾਰ, ਦੱਸ ਹੈ ਕਿਹੜੀ ਗਾਲ ਕੱਢੀ ਹੋਈ ਮਾਰੀ ਜਾਂਦਾ
ਕੱਢੀਆਂ ਕੱਢੀਆਂ ਗਾਲਾਂ ਕੱਢੀਆਂ
ਉਹ ਤੁਸੀਂ ਲੜਨਾ ਪਿਓ ਕਿਤੇ ਟਰਾਲੀਆਂ ਹੋਰੇ ਖਾਲੀ ਕਰਾਉਣੀਆਂ ਪਵੇ।
ਬੇਲੇ ਕੱਢੀਆਂ ਇਹਨੇ ਪਹਿਲਾਂ ਬੇਲੇ, ਇਹਨੇ ਬੇਲੇ ਕੱਢੀ, ਇਹਨੇ ਬੇਲੇ ਕੱਢੀਆਂ ਪਹਿਲਾਂ ਕੱਢ ਕੇ।
ਜਾ। ਕੋਈ ਨਹੀਂ ਕੱਢੀਆਂ ਇਹ। ਮੈਂ ਕਿਹਾ ਤੇ ਇਹਨੂੰ ਕਿਹਾ ਮੈਂ ਤੂੰ ਇੰਨੀ ਭਜਾਈ ਫਿਰਦਾ, ਉਹ ਤਾਂ ਪਿੱਛੇ ਦਿਖਦੇ ਵੀ ਨਹੀਂ ਹੈਗੇ।
ਉਹ ਫਿਰ ਮੈਂ ਤਾਂ ਹੀ ਤਾਂ ਪਿੱਛੇ ਹੋ ਗਿਆ ਸਾਰਿਆਂ ਨਾਲ ਤੇ।
ਮੈਂ ਇਹਨੂੰ ਕਿਹਾ ਪੰਮੇ, ਮੈਂ ਕਿਹਾ ਤੂੰ ਇੰਨੀ ਭਜਾਇਆ ਹੋਇਆ ਵੀ ਉਹ ਤਾਂ ਨੇੜੇ ਤੇੜੇ ਵੀ ਨਹੀਂ ਦਿਖਦੇ ਹੈਗੇ।
ਅੰਮਾ ਮੈਂ ਚੌਥੇ ਕੱਟਿਆ।
ਕਹਿੰਦਾ ਪੰਮਾ ਪਤਾ ਨਹੀਂ ਕਿਵੇਂ ਕਹੀ ਜਾਂਦਾ ਮੈਂ 1 ਘੰਟਾ 20 ਮਿੰਟ ਤੇ ਪਹੁੰਚਿਆ ਉੱਥੇ।
ਉਹ ਮੈਂ ਫੜੀ ਮੜਾ ਕੈਮਰਾ ਮੂਹਰੇ ਤੇ ਤੇਰਾ ਵੀ ਮੂੰਹ ਆ ਜਾਵੇ ਮੜਾ ਜਿਹਾ।
ਅੱਜ ਵੀ ਤਾਂ ਮੈਂ 1 ਘੰਟਾ 20 ਮਿੰਟ 'ਚ ਪੁੱਜਿਆ।
ਆਹ ਹੀ ਬੰਦੇ ਆਉਂਦੇ ਆ।
ਇਹ ਅਸੀਂ 1 ਘੰਟਾ 10 ਮਿੰਟ ਤੇ ਪਹੁੰਚੇ
ਹਾਂ
ਹਾਂ,
ਜਗਦੀਪ ਵੀ ਦਿਖਾ ਮਾੜਾ ਜਿਹਾ ਗੱਡੀ ਚਲਾਉਂਦਾ ਆ ਦੇ।
ਕੋਈ ਨਹੀਂ
ਆ। ਬਾਈ ਮਿਲ ਵਾਲੇ ਹਾਲਾਤ ਆ ਕਿਤੇ
ਮੈਂ ਕਹਿੰਦਾ ਆਪਣੀਆਂ ਪਰਚੀਆਂ ਇਕੱਠੀਆਂ ਹੋਣੀਆਂ
ਕਿਹੜੇ
ਹਾਂ, ਇਹ ਕਿਤੇ ਮਿਲ ਵਾਲੇ ਹਾਲਾਤ ਆ।
ਚਾਹੀਦੀਆਂ, ਉਧਰ ਦੇ ਵੀ ਗੱਡੀ 'ਚ ਆਏ ਇੱਧਰ ਦੇ ਵੀ।
ਇਹ ਤਾਂ ਐ ਲੱਗਦਾ ਜਿਹੜਾ ਲੇਹ ਲਦਾਖ ਨੂੰ ਚੱਲੇ ਹੁੰਦੇ ਆ।
ਟਰਾਲੀ ਹਾਂ ਦੇਖਦਾ ਲੈ,
ਕੋਟ ਤਾਂ ਦੇ ਹੁਣ ਤਾਂ ਪੜਦਾ ਚੜਦੀ ਸੀਸੇ ਡਾਊਨ ਕਰ ਲੋ
ਮੈਨਸ ਵਾਲੇ ਕੋਟ ਪਾਈ ਫਿਰਦੇ, ਮੈਨਸ ਵਾਲੇ ਕੋਟ ਆ।
ਇਹਨੂੰ ਉੱਪਰ ਬਿਠਾ ਦੇ ਯਾਰ।
ਮਾੜਾ ਸੀਸਾ ਡਾਊਨ ਕਰ ਯਾਰ, ਗਰਮੈਸ਼ ਹੋ ਗਈ ਗੱਡੀ 'ਚ।
ਟਰਾਲੀਆਂ 'ਚ ਉੱਥੇ ਛੱਡ ਕੇ ਗੱਡੀਆਂ 'ਚ ਉੱਧਰ ਦੇ ਆਏ, ਗੱਡੀ 'ਚ ਇੱਧਰ ਦੇ ਜਾ ਰਹੇ ਆ।
ਆਰਾਮ ਆਇਆ।
ਚੱਲ
ਹਾਂ
ਬੰਦਾ ਵੀ ਨਾਲ ਚੱਲਿਆ ਗੱਡੀ ਲੈ ਕੇ ਮੋੜਨੀ ਜੀ ਨੇ।
ਦੇਖਦਾ ਲੈ, ਇੱਕ ਬੰਦਾ ਤਾਂ ਆਪਣੇ ਪਰੇ ਹੋ ਗਿਆ ਇੱਕ ਲਿਆਉਣੇ ਛੱਡਣੇ ਨੂੰ।
ਆਹੋ ਹਲੇ ਗੱਗਾ ਕਹੇ ਮੈਨੂੰ, ਮੈਂ ਤੈਨੂੰ ਬਿਠਾ ਲੂੰਗਾ ਛੱਤ ਪਰ।
ਹਾਂ ਆਹ ਪੁੱਛਦਾ ਤਾਂ ਕਹਿੰਦਾ ਕਿਹਨੇ ਕਿਹਨੇ ਜਾਣਾ,
ਬਾਬਣਾ ਰਹਿਣ ਦੇ। ਹਾਂ
ਜੇ ਤਾਂ ਉਹਦੇ ਵਾਲੀ ਗੱਡੀ ਠੀਕ ਹੁੰਦੀ ਮੈਂ ਤਾਂ ਉਹੀ ਚੱਕ ਲਿਆਉਣੀ ਸੀ।
ਉਹ ਮੈਂ ਕਿਹਾ ਜੇ ਕਿਤੇ ਉਹਦੇ ਟਾਇਰ ਹੋਰ ਨਾ ਗੱਡੀ ਠੀਕ ਤਾਂ ਉਹਨੇ ਆਪਣੀ ਲੈ ਕੇ ਜਾਣੀ ਸੀ।
ਲੈ ਉਹਨੇ ਨਾਲੇ ਲਿਆਉਣਾ ਤੇ ਨਾਲੇ ਛੱਡੇ ਆਉਣੇ ਤੇ।
ਹੋਰ ਕੀ ਫਿਰ
ਉਹ ਪੰਮੇ ਹੁਣ ਸਾਰੀ ਹਵਾ ਪਿੱਛੇ ਆਉਂਦੀ ਆ, ਚੱਕ ਦੋ ਤੇਰੇ ਵੀ ਥੱਲੇ ਉਹਦੇ ਵੀ।
ਮੈਂ ਤਾਂ ਛੇੜਿਆ ਹੀ ਨਹੀਂ ਬਾਈ ਸੀਸਾ।
ਬਾਈ ਆਪਣਾ ਨੰਬਰ ਵੀ ਮੈਨੂੰ ਲੱਗਦਾ ਦੂਜੀ ਸਾਈਡ ਨੂੰ ਜਾਊਗੀ ਟਰਾਲੀ ਹੁਣ,
ਕਾਹਤੇ
ਹਾਂ, ਜੇ ਨਾ ਅੱਗੇ ਕਰੇ ਕਿਸੇ ਨੇ।
ਨਾ ਅੱਗੇ ਕਰੇ ਹੋਏ ਕਰਨੇ ਵੀ ਕਿਹਨੇ ਆ।
ਉਹ ਮੁੰਡਾ ਨਾਲੇ ਤੂੰ ਕਹਿ ਯਾਰ
ਉਹ ਬਾਈ ਅਗਲੇ ਨੂੰ ਐਂ ਕਹਿ ਕੇ ਵੀ ਨਿਗਾਹ ਰੱਖੀ ਅੱਗੇ ਥੋੜੋ ਕਹਿ ਕੇ ਵੀ ਗਾਂ ਲੈ ਕੇ
ਲੈ
ਲੈ ਨਿਗਾਹ ਰੱਖੀ ਕਹਿ ਕੇ ਆਇਆ ਤਾਂ ਇੱਕ ਅੱਧਾ ਟਰੈਕਟਰ ਹੋਏ ਤਾਂ ਵੀ।
ਹਾਂ ਚਾਰ ਟਰੈਕਟਰ ਅਗਲੇ ਨੇ ਕਹਿਣਾ ਮੈਂ ਕਿਆ ਕਰਾਂ ਹੁਣ।
ਵਧੀਆ, ਨਾ ਛੇੜੇ, ਉੱਥੇ ਹੀ ਖੜੇ ਰਹਿਣ ਦੇ, ਆਪਾਂ ਲਾਗ ਵਾਲੀ ਲਾਈਨ ਚੋਂ ਲੰਘ ਜਾਣਾ।
ਹਾਂ ਆ ਤਾਂ ਵਧੀਆ ਕਰਿਆ ਵਾ ਸਿਸਟਮ ਇਹਨਾਂ ਨੇ।
ਹਾਂ ਹਾਂ,
ਉਧਰ ਜਾਣ ਨਹੀਂ ਦਿੰਦੇ ਨਾਲੇ ਕਹਿੰਦੇ।
ਬਾਈ ਇੱਧਰ ਮੀਂਹ ਜ਼ਿਆਦਾ ਲੱਗਦਾ ਮੈਨੂੰ,
ਲਾਗ ਵਾਲੀ ਖਾਲੀ ਆ ਹੈ।
ਅੱਛਾ
ਮੀਂਹ ਇੱਧਰ ਪਾਣੀ ਖੜਾ ਸੜਕ 'ਤੇ,
ਹਾਂ, ਇੱਧਰ ਮੀਂਹ ਸੋਹਣਾ ਲੱਗਦਾ
ਉਹਦਾ ਨੰਬਰ ਨਹੀਂ ਤਾਂ ਲਿਆ ਤੂੰ ਮੁੰਡੇ ਦਾ,
ਮੈਂ ਭੁੱਲ ਗਿਆ ਯਾਰ।
ਮੀਂਹ ਵੀ ਸੋਹਣਾ ਪੈ ਲਿਆ,
ਜੇ ਨੰਬਰ ਹੋਵੇ ਫਿਰ ਤਾਂ ਚੱਲ ਪਤਾ ਲੱਗ ਵੀ ਜਾਣਾ
ਕਿਣਮਣ ਕਾਣੀ ਜੀ ਨੇ ਠੰਡ ਕਰਤੀ।
ਪੂਰੀ।
ਹਾਂ
ਉਹ ਚੱਲ ਫਿਰ ਵੀ ਇਹ ਇਹਨਾਂ ਨੇ ਵੀ ਸਾਰਾ ਪ੍ਰੋਗਰਾਮ ਸੈੱਟ ਕਰ ਲਿਆ, ਆਏ ਹੋਏ ਤਾਂ ਫਾਇਦਾ ਤਾਂ ਹੋ ਗਿਆ। ਲੰਗਰ ਦਾ ਸਾਰਾ ਸਮਾਨ ਲਿਖਾ ਲਿਆ ਇਹਨਾਂ ਨੇ ਅੱਜ।
ਅਸੀਂ ਤਾਂ ਲੈਣ ਜਾਣਾ ਤਾਂ
ਲੈਣ ਚੱਲੇ ਤੇ ਕੱਲ ਨੂੰ।
ਕੱਲ ਨੂੰ ਲਿਆਉਂਗੇ, ਕੱਲ ਨੂੰ ਸਮਾਨ ਸਾਰਾ ਫਰੀ।
ਹੁਣ ਉਹਨੂੰ ਪਰਚੀ ਭੇਜਤੀ ਵਿੱਕੀ ਨੂੰ, ਉਹਨੇ ਸਬਜ਼ੀ ਸਵੇਰੇ ਲੈ ਕੇ ਰੱਖ ਦੇਣੀ, ਠੀਕ ਆ।
ਸਬਜ਼ੀ ਦੀ ਪਰਚੀ ਭੇਜਤੀ।
ਉਹ ਬਾਕੀ ਸਮਾਨ ਜਿਹੜਾ ਵੀ ਉਹਨੇ ਲਿਖਾਇਆ ਹਲਵਾਈ ਨੇ ਉਹ ਚੱਕ ਲਿਆਉਣਾ ਸਵੇਰੀਓ। ਤੇ ਬਸ ਆਈ ਆ। ਸਿਲੰਡਰ ਭਰਾ ਤੇ 7
ਬਾਈ ਹਲੇ ਵੀ ਮੈਂ ਕਹਿੰਦਾ ਆਪਾਂ ਨੂੰ 12 ਵੱਜ ਜਾਣੇ ਰਾਤ ਦੇ।
12 ਤਾਂ ਵੱਜ ਜਾਣੇ।
ਸਿਲੰਡਰ 7 ਭਰਾ 12 ਦਾ ਵੱਜੇ
ਹੈਂ?
ਲੈ
ਜਾਣੇ ਆਰਾਮ ਨਾਲ।
ਹਾਂ 12 ਵੱਜੂਗੇ ਰਾਤ ਦੇ ਬਾਈ।
ਹਾਂ
ਉਧਰ ਮੈਂ 5:30 ਵਜੇ ਚੁੱਕ ਗਿਆ,
ਹਾਂ
11 ਵਜੇ ਵਿਹਲਾ।
11 ਵਜੇ ਘਰ ਆਇਆ ਮੈਂ।
ਅੰਦਰ ਟਾਈਮ ਜ਼ਿਆਦਾ ਲੱਗ ਜਾਂਦਾ।
ਬਹੁਤ ਟਾਈਮ ਲੱਗ ਜਾਂਦਾ ਅੰਦਰ ਯਾਰ।
ਉਦਣ ਮੇਰਾ ਬਹੁਤ ਲੋਟ ਆਇਆ ਬਾਈ।
ਜੇ ਤਾਂ ਪਹਿਲੇ ਉਹ ਚ ਤੁਲ ਗਏ
ਮੇਰਾ ਪੰਜਵਾਂ ਨੰਬਰ ਦਾ।
ਉਦਣ ਮੇਰਾ ਸਭ ਤੇ 20 ਟਰਾਲੀਆਂ
ਫੇਰ ਵੀ ਇੰਨਾ ਟਾਈਮ।
ਹਾਂ,
ਤੋਲੀਆਂ ਉਹਨਾਂ ਨੇ, 20 ਟਰਾਲੀਆਂ। ਹੈ ਪੰਮੇ ਬਾਈ, ਜਿੱਦਣ ਮੈਂ ਗੱਗੇ ਵਾਲੀ ਟਰਾਲੀ ਖਾਲੀ ਕਰਕੇ ਗਿਆ, 20 ਟਰਾਲੀਆਂ ਤੋਲੀਆਂ।
ਪੰਜਵਾਂ ਨੰਬਰ ਦਾ ਮੇਰਾ।
ਉਧਰਲੀ ਸਾਈਡ ਕੋਈ ਜਾਵੇ ਨਾ, 20 ਇੱਧਰ ਲੱਗ ਗਈਆਂ ਪਰਾਂ
ਅੱਛਾ,
ਹਾਂ
ਮੁਰਲੀ ਸਾਡੇ ਵਜਾਂਦੀ ਉਹ ਖਾਲੀ ਕਰਾਈ ਸਿੱਧੀ।
ਹਾਂ ਪਰਲੇ ਪਾਸੇ ਲੈ ਕੇ ਉਹ ਲੋਟ ਤੇਰੀ ਲੱਗ ਜਾਂਦੀ ਹੈ ਤੇ 15 ਮਿੰਟ।
ਹਾਂ ਲੱਗ 16 ਵੀ ਲੱਗ ਜਾਂਦੀ ਹੈ, ਲੱਗ 18 ਵੀ ਜਾਂਦੀ, ਪਿੱਛੇ
16 ਵੀ ਲੱਗ ਜਾਂਦੀ ਆ।
ਪਰਲੇ ਜੋ
ਬੰਪਰ ਨਾ ਹੋਵੇ।
ਹੂੰ ਹੂੰ
ਡੋਂਗੇ ਵਾਲੇ ਕੋਲ ਲੱਗ ਜਾਂਦੀ ਆ।
ਹਾਂ 18 ਵੀ ਲੱਗ ਜਾਂਦੀ ਹੈ ਜੇ ਬੰਪਰ ਨਾ ਹੋਵੇ।
ਪਿੱਛੇ ਉਹ ਬੰਪਰ ਨਾ ਹੋਵੇ ਬਸ,
ਪੰਮੇ ਬਾਈ ਪਰਚੀਆਂ ਚੱਕ ਲਿਆ ਆ,
ਉੱਥੇ ਜਾ ਕੇ ਦੇਖ ਲਾਂਗੇ।
ਫਿਰ ਤਾਂ ਪੱਕੀਆਂ ਹੀ ਆ ਤੇਰੇ ਕੋਲ। ਚੱਲ ਬਾਕੀ ਫਿਰ ਉੱਥੇ ਕਰਦੇ ਸ਼ੁਰੂਆਤ, ਜਾ ਕੇ ਉੱਥੇ ਬਣਾਉਂਦੇ ਬਾਈ ਬਲੌਗ।
ਪੰਮਾ ਹਾਲੇ ਪਤਾ ਨਹੀਂ ਕਿਵੇਂ ਪਹੁੰਚਣਾ ਬਾਈ।
ਆਹੋ ਦੇਖਦੇ ਖਬਰੇ ਟਰੱਕ ਨੂੰ ਹੱਥ ਮਾਰਨਾ।
ਕਾਹਦੇ ਨਾ ਡਰਾਈਵਰ 'ਤੇ ਭਰੋਸਾ ਨਹੀਂ ਹੈਗਾ।
ਨਾ ਨਾ ਡਰਾਈਵਰ ਭਰੋਸਾ ਏ, ਅਸੀਂ ਹੋਰ ਸਾਧਨ ਪਰ ਬੈਠੇ ਆ ਵੀ ਲਾਪਰੀ ਕਾਹਨੂੰ ਸਿਰੇ ਖਿੱਚਣਾ, ਜੇ ਉੱਥੇ ਤੇ ਗੱਡੀ ਮਿਲ ਗਈ ਗੱਡੀ 'ਚ ਬਹਿ ਜੂਗੇ, ਬਿਲਕੁਲ ਉਤਾਰ ਦੇਣੇ ਉਹਨੇ ਸਿੱਧਾ।
ਆ ਜਿਕਣਾ ਪਹਿਲਾਂ ਬਣਾ ਦੇ ਤੇ
ਹਾਂ ਇੱਕ ਚਾਰ ਜਣਿਆਂ ਨੂੰ ਗੱਡੀ ਵੀ ਨਹੀਂ ਰੋਕਦਾ ਕੋਈ,
ਆ ਇਹ ਵੀ ਪੰਗਾ ਯਾਰ।
ਵੀ ਛੋਟੇ ਲੋਡ ਲਾ ਕੇ ਖੜ ਜਾਓ, ਕਿਸੇ ਨੂੰ ਨਾ ਲੰਘਣ ਦੋ।
ਚਾਰ ਜਣਿਆਂ ਨੂੰ ਗੱਡੀ ਵੀ ਕੋਈ ਨਹੀਂ ਰੋਕਦਾ। ਅਗਲਾ ਕਹਿੰਦਾ ਬਾਈ ਦੋ ਜਣਿਆਂ ਦੀ ਜਗ੍ਹਾ ਹੈ, ਹੁਣ ਚਾਰ ਕਿੱਥੇ ਬਿਠਾ ਲਈਏ।
ਚੱਲ ਠੀਕ ਆ।
ਹੁਣ ਇਹ ਗੱਲ ਪਰ ਵੀ ਧਰਨਾ ਲਾਉਣਾ ਪਊਗਾ ਵੀ ਗੱਡੀ ਨਾ ਅੱਗੇ ਕਰੋ।
ਲੋ ਭਾਈ
ਅੱਜ ਵੀ ਕਿਹਾ ਤਾਂ ਨਾ ਤੈਨੂੰ ਵੀ ਪਤਾ ਨਹੀਂ ਹਲੇ ਕਿਆ ਕਿਆ ਸਵਾਰੀ ਬਦਲਣੀ ਹੈ। ਆਹ ਦੇਖ ਲੈ
ਉਹ ਤਾਂ ਹੈ ਬਾਈ ਦਾ ਬਾਈ ਧੰਨਵਾਦ ਬਹੁਤ ਬਹੁਤ ਜੀ ਸਾਨੂੰ ਹੈ।
ਬਾਈ,
ਗੱਡੀ ਚੋਂ ਤਾਰੇ, ਬੜੀ ਗੱਡੀ 'ਚ ਚੜਾਤੇ, ਆਲਟੋ 'ਚ ਉਤਰੇ।
ਕਿੱਥੇ ਕਿੱਥੇ ਧਰਤੀ 'ਤੇ ਬੈਠੇ ਤੇ ਹੈ, ਹੁਣ ਦੇਖ ਲੈ ਕਿੱਥੇ ਬਣਾ ਦੇ ਬਾਈ।
ਹਾਂ ਕਿਤੇ ਅਸਮਾਨ ਚ ਪਹੁੰਚਾ
ਬਾਈ ਚੱਲਿਆ ਗੋਬਿੰਦਗੜ੍ਹ ਨੂੰ। ਇਹ ਆਪਾਂ ਚੱਲਦਾ ਰਹਿੰਦਾ ਰੋਡ, ਤਾਂ ਹੀ ਟਰੱਕ ਮਿਲ ਜਾਂਦੇ ਬਾਈਪਾਸ ਤੇ, ਇਹ ਫਾਇਦਾ ਹੈਗਾ।
ਰੋਕਦੇ ਬਾਈ ਗੱਡੀਆਂ ਵਾਲੇ ਹੀ ਆ, ਰਾਤ ਨੂੰ ਵੀ ਰੋਕ ਲੈਂਦੇ।
ਪਰ ਇੰਨੇ ਬੰਦੇ ਨਹੀਂ ਚਾਹੀਦੇ ਬਾਈ।
ਆਪਾਂ ਚੋਂ ਐਡਜਸਟ ਵੀ ਨਹੀਂ ਹੁੰਦੇ ਹੈਗੇ।
ਹਾਂ
ਇਹ ਘਾਟਾ
ਆਹ ਬੰਦਾ ਸਾਡੇ ਨਾਲ ਗਲਤ ਬੈਠਾ ਜਿਹੜਾ ਬੈਠਾ, ਅੱਖਾਂ ਜੀਆਂ ਮਲੀਆ ਬੈਠਾ
ਬਾਈ,
ਵੈਸੇ ਯਾਰ ਆਹ ਰੋਡ ਤੇਰਾ ਹੋ ਗਿਆ ਸੈੱਟ। ਅਮਨ ਨਾਲ ਹੀ ਉਦਣ ਲੱਗੇ ਹੋਏ ਤੇ ਉੱਥੇ ਕਰਾਉਣਾ
ਹਾਂ
ਪੈਚ ਜੇ ਲਾਤੇ
ਪੈਚ ਲਾ ਤੇ ਫਿਰ ਵੀ ਬਹੁਤ ਫਰਕ ਪੈ ਗਿਆ।
ਬਾਈ ਕਿਹੜੇ ਗੇਟ ਚ ਟਾਪ ਤੇ ਚੜ ਗਈ?
ਖੋਸੇ ਵਾਲੇ ਲੱਗੇ ਹੋਏ ਤੇ ਹੈਂ
ਟਾਪ ਤੇ ਚੜ ਗਈ 8ਵੇਂ ਗੇਟ ਚ।
ਖਾਸੇ ਗਏ ਰਹਿ ਗੱਡੀ ਤੇ
ਮੀਂਹ ਨੂੰ ਕਿਆ ਫਰਕ ਆ?
ਉਹ ਇਹਨੇ ਤਾਂ ਜਾਨ ਬੜੀ ਆ।
ਜਾ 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 ਜਾ।
ਬਾਈ ਇਹਦਾ ਮਤਲਬ ਕਿ 4 ਗੇਅਰ ਲੋ। ਹਾਂ
ਇਹਦੇ 9 ਅੱਗੇ ਨੂੰ ਹੈ, ਇੱਕ ਰਿਵਰਸ ਹੈ, 10 ਹੈ।
10 ਗੇਰ ਭਾਈ।
ਮਤਲਬ ਕਿ ਲੋ ਸਣੇ ਹੋ ਗਿਆ ਪਹਿਰਾ, ਜਿਹੜਾ ਪਹਿਰਾ ਲੋ ਹੈ।
ਆ ਲੋ ਅੱਡ ਹੈ, ਪਹਿਲਾਂ ਅੱਡ ਹੈ।
ਹਾਂ ਮਤਲਬ ਕਿ 8 ਦਾ ਉਂ ਹੈ, ਲੋ 8 ਹੈ, ਜਾਣਾ ਲੋ ਵੀ ਅੱਗੇ ਨੂੰ ਹੈ।
ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਇਹ ਪੁੱਛਦਾ ਬਾਈ ਨੂੰ, ਇਹ ਇੱਥੇ ਸਾਲਾਪੁਰ ਤੇ ਗੱਡੀ ਨਾ ਫੜ ਲਓ ਜੀ, ਲੈ ਚਲਾ ਦੂੰ ਮੈਂ ਚਲਾਉਣਾ।
ਉਹ ਨਹੀਂ, ਮੈਂ ਕੀ ਗੱਲ ਦੱਸਾਂ, ਇਹ 10 ਚੱਕੀ ਆ ਗੱਡੀ, ਠੀਕ ਹੈ।
ਹਾਂ
ਮੈਂ ਘੋੜੇ 'ਚ ਵੀ ਬੈਠ ਕੇ ਗਿਆ, ਘੋੜਾ ਤਾਂ ਇਹੀ ਕਰੀ ਜਾਂਦਾ ਹੈ,
ਹਾਂ
ਉਹਦਾ ਲੱਗ
ਤਾਂ
ਬਾਈ ਉਹ
ਫਰਕ
ਹੀ ਉਹਨੂੰ
ਗਰਦਨ।
ਪੰਮਾ।
ਘੋੜਾ ਕਹਿੰਦੇ ਆ।
ਹਾਂ
ਹਾਂ, ਉਹਦਾ ਐ
ਉਹ ਤਾਂ ਬਹੁਤ ਹਿਲਦਾ।
ਉਹਦੀ ਗਰਦਨ ਜੀ ਲੈਦੀ ਜ਼ਿਆਦਾ ਟੱਪਦੀ ਆ ਮੂਰੇ।
ਹੁਣ ਇਹਦੇ 'ਤੇ ਬੈਠੇ ਨੂੰ ਆਪਾਂ ਪਤਾ ਨਹੀਂ ਲੱਗਦਾ।
ਜੇ ਤੂੰ 10 ਮਿੰਟ ਪਹਿਲਾਂ ਖੜਾ ਹੁੰਦਾ, ਆਪਾਂ ਟਰਾਲੀ 'ਚ ਬੈਠ ਕੇ ਲੰਘ ਜਾਣਾ ਤਾਂ।
ਆਪਣੇ ਕੋਲ ਨੂੰ ਤਾਂ ਲੰਘੀ
ਹਾਂ
ਆਹੋ, ਕੋਲੇ ਤਾਂ ਲੰਗੀ ਆ ਇਹ।
ਆ।
ਇਹ
ਹੋਰ
ਹਾਂ,
ਯਾਰ ਰੋਕੀ ਕਹਦੇ ਤੁਸੀਂ ਗੱਲਾਂ ਮਾਰਨਾ, ਗੌਰ ਹੀ ਨਹੀਂ ਕਰੀ।
ਆਪਾਂ ਜਦ ਗੱਡੀ 'ਚ ਬੈਠਣ ਲੱਗੇ ਜਦ ਪਾਸ ਕਰਿਆ ਆਪਾਂ ਨੂੰ।
ਨਾ ਨਾ, ਗੱਡੀ 'ਚ ਬਹਿ ਗਏ ਤੇ
ਉਹ ਫਿਰ ਜਦ ਪਾਸ ਕਰ ਗਈ ਇਹ।
ਇਹਨੇ ਵੱਖੀਆਂ ਤੋੜ ਦਿੱਤੀਆਂ।
ਇਹਦੇ 'ਚ ਤੈਨੂੰ ਹਲੋਲਾ ਥੋੜੋ ਲੱਗਦਾ ਗੱਡੀ 'ਚ।
ਨਹੀਂ ਨਹੀਂ ਬਾਈ, ਮੈਂ ਦੇਖਿਆ ਘੋੜੇ ਦਾ ਕੰਮ ਟਰੈਕਟਰ ਵਾਲਾ ਹੀ ਆ।
ਇਹ ਨਹੀਂ ਤਾਂ ਹੀ ਨਹੀਂ ਪਤਾ ਲੱਗਿਆ।
ਜਿਵੇਂ ਟਰੈਕਟਰ ਵੀ ਨਹੀਂ ਐ ਕਰੀ ਜਾਂਦਾ, ਉੱਕਣਾ ਹੀ ਘੋੜਾ ਕਰੀ ਜਾਂਦਾ।
ਉਹ ਤਾਂ ਬਹੁਤ ਹਿਲਦਾ।
ਇਹ ਠੀਕ ਆ, ਇਹ ਨਹੀਂ ਉਹ ਕਰਦੀ।
ਜਿਹੜੇ ਘੋੜੇ ਹੁਣ ਆਉਂਦੇ ਨਾ ਡਬਲ ਐਕਸਲ, ਉਹ ਨਹੀਂ ਹਿੱਲਦੇ।
ਹਾਂ ਬਾਈ, ਹਾਂ, ਉਹ ਨਹੀਂ ਹਿਲਦੇ। ਉਹ ਕਹਿੰਦੇ ਵੀ ਪੁਰਾਣੇ ਬੰਦੇ ਨੇ ਡਿਸਕਾਂ ਹਿਲਾਤੀਆਂ ਉਹਨਾਂ ਨੇ।
ਜਿਹੜੇ ਪੁਰਾਣੇ ਤੇ ਉਹ ਭੈਣ ਚੋਂ ਐਂ ਸਿਰੇ ਮਾਰੀ ਜਾਂਦੇ ਤੇ।
ਗੱਲ ਪੱਕੀ ਆ ਬਾਈ।
ਫਰਕ ਤਾਂ ਹੈਗਾ ਹੀ। ਹੁਣ ਤਾਂ ਉਹ ਗਲਾਸ ਵੀ ਰੱਖਦੇ ਆ ਵਿੱਚ ਡੁੱਲਦਾ ਨਹੀਂ।
ਉਹਦੇ ਪਰਾਲੀ ਕਿੰਨੀ ਰੱਖੀ ਬੈਠੇ ਥੱਲੇ।
ਯਾਰ ਇਹ ਤਾਂ ਗਲਤ ਆ, ਪਰਾਲੀ ਵਾਲਾ ਸੌਦਾ। ਇਹ ਗੱਠਾਂ ਟਾਈਟ ਹੁੰਦੀਆਂ, ਦਮ ਨਹੀਂ ਦਿੰਦੀਆਂ।
ਇਹ ਚੱਲ ਪਏ ਬਾਈ ਫਤਿਹਗੜ੍ਹ ਸਾਹਿਬ ਨੂੰ।
ਆ ਬਾਈ ਫਤਿਹਗੜ੍ਹ ਸਾਹਿਬ ਨੂੰ ਚੱਲ ਪਏ।
ਹੈਂ,
ਆਪਾਂ ਵੀ ਕੱਲ੍ਹ ਨੂੰ ਤੁਰ ਪਾਣਾ ਆ ਟਾਈਮ ਨੂੰ।
ਭਾਈ ਰਸਤਾ ਗਲਤ ਚੱਲ ਪਏ ਤੁਸੀਂ, ਪਰਲੇ ਨੂੰ ਲੰਘ ਜਾਣਾ ਤਾਂ ਯਾਰ ਚਮਕੌਰ ਨੂੰ ਹੋ ਕੇ ਇਹਨਾਂ ਨੇ।
ਕਾਹਦੇ ਕਾਹਦੇ
ਹਾਂ,
ਉਹ ਲੈ ਹਲੋਲਿਆਂ ਤੇ
ਉਹ ਇਹਨਾਂ ਨੇ ਫਿਰ ਉੱਥੇ ਜਾਣਾ ਹੋਣਾ ਸਹੇੜੀ, ਇਹਨਾਂ ਨੇ ਸਹੇੜੀ ਮੱਥਾ
ਚਮਕੌਰ ਤੇ ਕਿੰਨਾ ਕੁ ਫਰਕ ਪੈਣਾ ਤਾਂ 7-8 ਕਿਲੋਮੀਟਰ ਦਾ ਫਰਕ ਪੈ ਜਾਂਦਾ।
ਆਹੋ,
ਟੇਕ ਕੇ ਜਾਣਾ ਹੋਣਾ।
ਰਸਤਾ ਵੀ ਇੱਕ ਨੰਬਰ ਹੈ ਜਿੱਧਰ ਨੂੰ ਆਪਾਂ ਆਏ ਆ।
ਉਹ ਰਾਤਾਂ ਨੂੰ ਹੁਣ ਸ਼ਾਰਟ ਘੱਟ ਹੈ ਇਹ ਬਾਈ।
ਉਹ ਤਾਂ ਹੈ ਉਹ ਆ।
ਨਹੀਂ ਜੇ ਇਹਨਾਂ ਤੋਂ ਕਰਾਲੀ ਨਹੀਂ ਲੰਘ ਜਾਂਦੇ ਬਾਈ, ਉਹ ਵੀ ਠੀਕ ਤਾਂ।
ਸ਼ਾਰਟਕਟ ਹੈਗਾ, ਇਹਨਾਂ ਦਾ ਸਹੇੜੀ ਮੱਥਾ ਟੇਕਣਾ ਵਾ।
ਬਾਈ ਤੈਨੂੰ ਕਹੀ ਜਾਂਦਾ ਨਾ
ਪੰਮੇ ਦੇ ਦੋ
ਉਹ
ਸੇੜੀ ਮੱਥਾ ਟੇਕਣ
ਸਲਾਹ।
ਮੈਂ ਕਰਾਲੀ ਤੇ ਫੇਰ ਮੋਰਿੰਡੇ ਨੂੰ ਹੋ ਕੇ ਸੇੜੀ ਆ ਜਾਣਾ ਤਾਂ ਉੱਥੇ ਨੂੰ ਵਿੱਚ ਨੂੰ। ਐ ਚੀਜ਼ ਤੇ ਵੱਜਣ ਦੇ ਨਾ ਦੇਖੀ ਨਾ, ਇਹਨੇ ਰੌਲਾ ਪਾਉਣਾ ਇਹਨਾਂ ਦੇ ਸਿਰੇ ਤੱਕ ਬਾਈ, ਕਿੱਥੇ ਫਸ ਗਏ ਇਹਨਾਂ ਨੇ ਕਹਿਣਾ।
ਚੱਲ ਅਗਲੇ ਨੇ ਨਹੀਂ ਬਾਟ ਪਾਉਣੀ ਸੀ। ਹੂੰ
ਚਾਹੇ 2 ਕਿਲੋਮੀਟਰ ਦੂਰ ਪੈ ਜਾਵੇ,
ਹੱਥ ਮਾਰੀ ਓਏ
ਚਾਹੇ 2 ਕਿਲੋਮੀਟਰ ਦੂਰ ਪੈ ਜਾਵੇ, ਰਸਤਾ ਵਧੀਆ ਹੋਵੇ।
ਬਾਈ, ਸੱਤਵਾਂ ਅੱਠਵਾਂ ਹੀ ਲੱਗ ਰਿਹਾ ਲੱਗਦਾ ਹੈ।
ਨਹੀਂ, ਇੱਧਰ ਨੂੰ ਜਾਂਦੀ ਆ, ਲੰਗਰ
ਅੱਛਾ
ਲੈ ਬਾਈ, ਆਪਾਂ ਉਹ ਲੱਗ ਗਏ ਨਾ ਪੈਚ ਲੱਗ ਗਏ।
ਲਾਏ ਵੇ ਆ ਟੂਲ ਪਰ।
ਹੁਣ ਅਗਲਾ ਟੂਲ, ਪਰ ਟੂਲ ਤਾਂ ਕੱਟ ਗਿਆ ਹੋਣਾ ਇਹਦਾ।
ਇਹ ਟੂਲ ਪਰ ਲੰਗਰ ਲੱਗੇ ਵੇ, ਉਹਨਾਂ ਕਰਕੇ ਜਾਮ ਬਹੁਤ ਹੈ।
ਠੀਕ ਹੈ, ਠੀਕ ਹੈ ਬਾਈ। ਏਸੀ ਕੈਬਨ ਹੈ ਬਾਈ।
ਆ ਹੁਣ 2-3 ਦਿਨ ਊਂ ਵੀ ਜਾਮ ਰਹਿਣਾ ਰੋਡਾਂ ਪਰ ਰਹਿੰਦੇ ਆ।
ਹੈ ਉਹ ਆ ਏਸੀ ਲਾ ਲਓ ਹਰਸ਼ਵੀਰ।
ਬੱਸ ਕਰ, ਏਸੀ ਲਾ ਲਓ, ਕੰਬਲ ਦਾ ਲਈ ਬੈਠਾ ਤੂੰ। ਆਪ ਕੰਬਲ ਲਈ ਬੈਠਾ, ਕਹਿੰਦਾ ਏਸੀ ਲਾ ਲਓ ਲੈ।
ਕੰਬਲ ਦਾ ਜਗ੍ਹਾ ਬਣਾਈ ਹੈ ਤੁਹਾਡੇ ਵਾਸਤੇ।
ਏਸੀ ਇਹੋ ਜਿਹਾ ਨਾ ਇਹਦਾ, ਜਿੱਦਾਂ ਕੋਲਡ ਸਟੋਰ ਨਹੀਂ ਹੁੰਦਾ,
ਹਾਂ,
ਹਾਂ
ਅੱਛਾ, ਆ ਫਿਰ ਇੰਜਣ ਵੀ ਤਗੜੇ ਆ ਯਾਰ।
ਐ ਮਾਰਨੀ ਕੂਲਿੰਗ।
ਆਵੇ
ਨਾਲੇ ਕੈਬਨ ਵੀ ਛੋਟਾ ਹੈ।
ਬਾਈ, ਇੰਨੇ ਬਟਨ ਇਹ ਇੰਨੇ ਤਾਂ ਹਰਸ਼ਵੀਰ ਦੇ ਟਰੈਕਟਰ ਨੂੰ ਨਹੀਂ ਹੈਗੇ।
ਉਹਦੇ ਹੈਲਪ ਵਾਲਾ ਵੀ ਹੈਗਾ।
ਹੈਂ? ਹਾਂ ਹਾਂ,
ਆ ਚਾਰ ਹੈਗੇ ਇਹਦੇ ਇੰਜਣ ਦੇ।
ਅੱਛਾ
ਆ ਲਾਲ ਨਿਸ਼ਾਨ ਜਿਹੜਾ, ਇਹ ਸਮਝ ਲੈ ਜਿੱਥੇ ਲੱਗ ਗਿਆ, ਜਿੱਥੇ ਮਰਜ਼ੀ ਚੜਾ ਦੇ ਇਹਨੂੰ। ਆ ਲੈ, ਆ ਨਿਸ਼ਾਨ ਪਾਇਆ ਵਾ ਨਾ, ਸਿੱਧੀ ਉਹ ਚੜਾ ਦੇ ਭਲਾ।
ਅੱਛਾ, ਹਾਂ, ਅੱਛਾ।
ਚਲ ਫਾਇਦੇ ਰੁਪਿਆ
ਆ ਦੋ ਐਵਰੇਜ ਵਾਲੇ ਆ।
ਉਹ ਵੀ ਉਹ ਆ ਗਏ, ਇੱਕੋ ਮੋੜ ਵਾਲੇ ਆ ਗਏ ਇਹ।
ਤੇਰੇ ਵਾਲਾ ਆ ਗਿਆ ਭਾਈ, ਤੇਰੇ ਮੂਡ ਆ ਗਿਆ।
ਮੂਡ, ਹਾਂ ਮੂਡ।
ਹਾਂ, ਵੀ ਇਹ ਮਤਲਬ ਕਿ ਤੇਲ ਘੱਟ ਵੱਧ ਵੀ ਜਦ ਲੋਡ ਨਹੀਂ ਹੈਗਾ।
CRD engine ਆ ਗਿਆ।
ਜਿਕਣਾ ਖਾਲੀ ਜਾਣਾ,
ਠੀਕ ਹੈ, ਠੀਕ।
ਖਾਲੀ ਪਰ ਇਹਨਾਂ 'ਚ 60 ਦੇ ਉੱਪਰ ਤਾਂ ਟੱਪਦੀਆਂ ਨਹੀਂ ਇਹ।
ਹਾਂ,
ਇਹਦਾ ਲਾਲ 'ਚ ਰਹਿੰਦੀ, ਖਾਲੀ ਹੋਵੇ ਭਰੀ ਹੋਵੇ।
ਠੀਕ ਹੈ, ਠੀਕ ਹੈ। ਬਾਕੀ ਆਹ ਬਟਨ ਕਾਹਦੇ ਆ ਗਏ ਬਾਈ?
ਖਾਲੀ ਨੂੰ ਤਾਂ ਐਵਰੇਜ ਵੱਧ ਜਾਂਦੀ ਹੋਣੀ ਆ।
ਇਹ ਪਤਾ ਨਹੀਂ ਕਾਹਦੇ ਆ।
ਖਾਲੀ ਨੂੰ ਤਾਂ ਐਵਰੇਜ ਵੱਧ ਜਾਂਦੀ ਹੋਣੀ।
ਐਵਰੇਜ ਵੀ ਦੀ ਘੱਟ ਆ ਫਿਰ।
ਖਾਲੀ ਦੀ ਇਹਦੀ ਜੇ ਤਾਂ ਤੂੰ ਆ ਹਰੇ ਨਿਸ਼ਾਨ 'ਚ ਚਲਾਊਂਗਾ ਫਿਰ ਤਾਂ ਰਹਿਣੀ ਉਹੀ 4.5, 5 ਦੀ ਬਸ।
ਬਈ ਐਵਰੇਜ ਵੀ ਦਿਖਾਉਂਦੀ ਐ। ਕਿੰਨੀ ਐਵਰੇਜ ਦੇ ਰਹੀ? 8, 2.8 ਦੀ।
28 ਦੀ ਨਾ ਕਹਿ ਦੀਂ ਭੁਲੇਖੇ ਗੱਲ।
ਨਹੀਂ।
2.8 ਦੀ ਕਹਿੰਦਾ।
ਪਹਿਲਾਂ 2 ਕਿਲੋਮੀਟਰ ਚੱਲਣਾ ਇਹਨੇ, 100 ਰੁਪਏ ਤੇਲ ਪੀ ਜਾਣਾ।
ਇਦਾਂ ਹੀ ਹੁੰਦਾ ਫਿਰ।
ਐਕਣੇ ਹੀ ਹੁੰਦਾ।
ਤੇ ਵਜਨ ਵੀ ਦੇਖ ਲੈ ਕਿੰਨਾ ਵਿੱਚ।
ਵਜਨ ਤਾਂ।
ਹਾਂ, ਅੱਛਾ, ਸੱਤਵੇਂ ਔਰ ਅੱਠਵੇਂ ਤੇ ਨਹੀਂ ਟੁੱਟ ਰਹੀ ਹੈਗੀ, ਟੁੱਟਿਆ ਵਾ ਰੋਡ ਹੈ। 60 ਦੀ 40 ਦੀ ਸਪੀਡ ਹੈ।
ਇਦਾਂ ਹੀ ਹੁੰਦਾ ਫਿਰ।
ਆਪਣਾ ਕਿਹੜਾ ਪਿੰਡ ਹੈ ਬਾਈ?
ਮੇਰਾ ਰੈਲ ਮਾਜਰਾ।
ਹੈਂ?
ਰੈਲ ਮਾਜਰਾ।
ਰੈਲ ਮਾਜਰਾ, ਠੀਕ ਹੈ, ਆਪਣਾ ਗਵਾਂਢੀ ਹੋਇਆ ਫਿਰ ਤਾਂ। ਦਰਿਆ ਹੈ ਵਿੱਚ ਆਪਣੇ।
ਕਿੰਨਾ ਕੁ ਟਾਈਮ ਆ?
ਟਾਈਮ ਹੁਣ ਤੁਹਾਡੇ ਹੱਥ 'ਚ ਆ।
ਹੈਂ?
ਟਾਈਮ ਹੁਣ ਤੁਹਾਡੇ ਹੱਥ 'ਚ ਆ, ਦੇਖੀ ਜਾਉਂਗੇ।
ਇਹ ਤਾਂ ਵਕਤ ਦੱਸੂਗਾ। 12 ਤਾਂ ਵੱਜਣੇ ਹੀ ਵੱਜਣੇ ਆ।
12 ਨਹੀਂ ਵੱਜਦੇ।
ਵੱਜਣੇ।
ਆਰਾਮ ਨਾਲ, ਆਰਾਮ ਨਾਲ।
ਆਰਾਮਦਾਰੀ ਗੱਲ।
ਹਾਂ।
12 ਵਜੇ ਘਰਾਂ ਪੁੱਜੂਗਾ।
5:38 ਹੋ ਗਏ। 6 ਤਾਂ ਵੱਜ ਗਏ ਸਮਝ।
12 ਵਜੇ ਘਰਾਂ ਪੁੱਜੂਗਾ ਜਾਂ ਤੈਨੂੰ ਦੱਸ।
12 ਦੇ ਪਹਿਲਾਂ ਨਹੀਂ ਜਾਂਦਾ।
ਟਾਈਮ ਲੱਗੂਗਾ ਹਲੇ, ਹਾਂ।
ਹੁਣ ਜਾਣਾ ਕਿੱਧਰ ਨੂੰ, ਐਂ ਦੱਸ ਦਿਓ ਸਾਰੇ ਜਣੇ।
ਨਾ ਨਾ, ਉਹ ਵਿੱਚ ਨਹੀਂ ਆਉਣਾ, ਦੁੱਗਰੀ ਕੋਟਣੀ ਨੂੰ।
ਝੜੀ ਨੂੰ। ਜਿੱਥੇ ਚੋਰ ਆ ਗਿਆ, ਟਰਾਲੇ 'ਚ ਲੱਦ ਲੈਣਾ।
ਕੂਕਾਂ ਵੱਜਣੀਆਂ ਸੁਣਨੀਆਂ।
ਬਾਈ ਸੁਣਨੀ ਆ।
ਬਾਈ ਮੈਂ ਪਰ ਗੱਭੇ ਜੇ ਹੋਊਂਗਾ।
ਇਹਨੂੰ ਨਹੀਂ ਪਤਾ ਗੱਲ ਦਾ।
ਇਹਨੂੰ ਕੂਕਾਂ ਵਾਲੀ ਗੱਲ ਦਾ ਨਹੀਂ ਪਤਾ, ਪਿੱਛੇ ਹੋ ਜਾਊ।
ਇਹਨੂੰ ਵੀ ਸੁਣਾ ਲਿਆਉਂਗਾ ਕਿਤੇ ਨਾ, ਲੈ ਚੱਲੂਗਾ ਉੱਥੇ ਨੂੰ।
ਹਾਂ, ਡਰ ਲੱਗਦਾ ਉੱਥੇ।
ਕਿੱਥੇ?
ਲੈ ਲੈ।
ਯਾਰ।
ਹੈਂ?
ਗੜੀ, ਗੜੀ।
ਗੜੀ ਕਾਹਦੇ?
ਬਾਅਦ ਚੋਂ ਦੱਸੂਗਾ ਤੈਨੂੰ ਕਹਾਣੀ। ਚੈਨ ਕਿੰਨੀ ਕੁ ਚੱਲਦੀ ਆ ਜਾ। ਲੋ ਬਾਈ, ਚੱਲਦੇ ਪਏ, ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਹਲੇ। ਲੋ ਜੀ ਭਾਈ, ਹਾਂਜੀ ਚਾਚਾ ਜੀ, ਕਿਆ ਸਮਾਚਾਰ ਹੈ?
ਸਮਾਚਾਰ ਕੁਝ ਨਹੀਂ, ਰਾਤ ਦੇ 2 ਵੱਜਣੇ ਆ।
ਹੈਂ?
ਰਾਤ ਦੇ 2।
ਯਾਰ, 2 ਰਾਤ ਤੁਰ ਪੈਂਦੇ।
ਮਾੜੀ ਫਲੈਸ਼ ਬਾਲ ਕੇ ਦੇਈਂ। ਉਹ ਫੋਨ ਦੀ ਫਲੈਸ਼ ਵਾਲੀ ਮਾੜੀ
ਦੋ ਨਹੀਂ ਲੱਗਣੀ, ਦੋ ਨਹੀਂ ਲੱਗਣੀ ਤੇ। ਦੋ ਕਿੱਥੇ ਲੱਗ ਜਾਣੀਆਂ ਪੰਮੇ? ਦੋ ਲਾ ਜਾਂਦੇ ਆ ਬਾਈ। ਰਾਤ ਇਹਦੇ ਹੀ ਲੇਟ ਲੱਦ ਹੋਇਆ ਪੰਮੇ।
ਉਹ ਜਦ ਵੀ ਤੁਰੇ ਆਉਂਦੇ ਫੇਰ ਵੀ ਲੋਟ ਤਾਂ।
ਲੋਟ ਬਸ ਕਰ, 10 ਟਰਾਲੀਆਂ ਦਾ ਫਰਕ ਪੈਣਾ ਤਾਂ ਵੱਧ ਤੇ ਵੱਧ।
ਨਹੀਂ।
ਉਹ 10 ਵਾਲੇ ਵੀ ਤੇਰੇ ਐਂ ਕਰਦੇ ਆ, ਚੱਲ ਇੱਥੇ ਬਾਈ ਨੂੰ ਪੁੱਛਦੇ ਆ ਵੀ ਕਿਹੜੇ ਟਾਈਮ ਆਇਆ ਤਾਂ।
ਹਾਂ।
ਤੈਨੂੰ ਟਾਈਮ ਹੀ ਦੱਸ ਦਿੰਦਾ ਮੈਂ ਹੁਣੀ ਪਤਾ ਕਰਕੇ ਬਾਈ ਤੇ।
ਵੀ ਬਾਈ, ਰਾਤ ਦਾ ਤਾਂ ਐਂ ਹੁੰਦਾ ਵੀ ਰਾਤ ਨੂੰ ਕੱਢਣੇ ਤਾਂ ਹੈ ਹੀ ਤੇ ਨੇ।
ਉਹ ਭਰਾਵਾ, ਕੱਢਣੀਆਂ ਤਾਂ ਹੈਗੀਆਂ ਤੀਆਂ, ਪਰ ਫਾਇਦਾ ਕੀ ਟਰਾਲੀ ਘੱਟ ਆਉਂਦੀ ਆ।
ਟਰਾਲੀ ਘੱਟ ਕਹਿੰਦਾ ਇਹ ਪੈਂਦੀ ਆ।
ਹਾਂ, ਜਿਹੜਾ ਟਾਈਮ ਸਾਨੂੰ ਹੋ ਜਾਣਾ ਤਾਂ ਉਹਦੇ ਬਾਅਦ ਨਹੀਂ ਟਰਾਲੀ ਪੈਣੀ।
ਹਾਂ।
ਜਾਂ ਤਾਂ ਉਰੇ ਆ ਜਾਓ 4 ਕੁ ਵਜੇ, 4-5 ਵਜੇ।
5 ਹਾਂ।
ਸ਼ਾਮ ਨੂੰ, ਠੀਕ ਹੈ।
ਤੈਨੂੰ ਮੈਂ ਇੱਥੇ ਪੁੱਛ ਕੇ ਦੱਸ ਦੇਣਾ ਮੇਰੇ।
ਜਾਂ ਫਿਰ ਆਵੇ ਤੜਕੇ ਹੀ ਖਾਣਾ ਤੇਰੇ।
ਮੈਂ 5 ਵਜੇ ਆਇਆ ਤਾਂ ਮੇਰੇ ਮੂਹਰੇ 10 ਕੁ ਟਰਾਲੀਆਂ ਮੂਹਰੇ 10 ਹੈ ਨਹੀਂ ਤੀਆਂ।
ਹਾਂ।
ਉਹ ਆਇਆ ਵਾ ਤਾਂ ਰਾਤ ਦੇ 9-10 ਵਜੇ ਦਾ।
ਸਹੀ ਗੱਲ ਹੈ।
ਤੂੰ ਪਹੁੰਚਿਆ 4।
ਭਾਈ ਮੇਲੇ ਚੱਲ ਰਿਹਾ ਹੈ, ਮੋਰਿੰਡਾ ਮੇਲੇ ਚੱਲ ਰਿਹਾ ਪੂਰਾ ਕੀੜੀ ਦੀ ਤੌਰ ਪਰ।
ਕੀੜੀ।
ਐ ਨਹੀਂ ਕਹਿੰਦੇ ਪੂਰੇ ਜ਼ੋਰ ਪਰ, ਕੀੜੀ ਦੀ ਤੌਰ ਪਰ, ਠੀਕ ਹੈ।
ਨਹੀਂ ਨਹੀਂ, ਵਧੀਆ, ਉਹ ਵਧੀਆ ਚੱਲਦਾ। ਪਰ ਹੋਰ ਆ ਨਾ, ਜਿਆਦਾ ਧੜਾ ਇੱਕ ਹੋਵੇ, ਇਹਦੇ ਕਰਕੇ ਨਹੀਂ ਪਤਾ ਕੋਈ 150 ਵਾਲੀ ਵੀ ਆ ਜਾਂਦੀ, 200 ਵਾਲੀ ਵੀ ਆ ਜਾਂਦੀ ਆ।
ਚਲੋ ਫਿਰ ਵੀ ਐ ਵੀ ਵਧੀਆ ਚੱਲ ਰਿਹਾ ਹੈ। ਹਾਂ, 200 ਵਾਲੇ ਗੱਲ, ਫਿਰ
ਰੇੜੀ ਵੀ ਧਰਦੀ ਆ।
ਤੇ ਰੇੜੀ ਦਾ ਤਾਂ ਖਾਨਾ ਆਪਣਾ, ਟਰਾਲੀਆਂ ਵਿੱਚ ਵੀ ਆਹ ਚੱਕਰ ਆ ਨਾ।
ਰੇੜੀ ਵੀ ਹੈ। ਹਾਂ, ਨਹੀਂ ਫਿਰ ਰੇੜੀ ਤਾਰਨੀ ਤਾਂ ਹੈਗੀ ਹੋਇਆ।
ਚੱਲ ਰੇੜੀ ਦਾ ਲੱਗਿਆ ਉਹਦਾ ਕਨਸੈਪਟ ਹੈਗਾ ਹੀ ਵੀ ਚੱਲਣੀ ਓ ਚੱਲਣੀ ਆ,
ਉਹ ਤਾਂ ਚੱਲ ਹੈਗੀ ਆ।
ਹਾਂ, ਫਿਰ ਟਰਾਲੀ ਵੀ ਚੱਲਣੀ ਚੱਲਣੀ ਹੈ।
ਉਹ ਤਾਂ ਚੱਲੇ ਰਹੀ ਆ। ਜਿਹੜੀ ਹੁਣ 220 ਆ ਵਿੱਚ ਆਉਂਦਾ ਉਹ
ਹਾਂ, ਇੰਨਾ
ਦੋ ਟਰਾਲੀਆਂ ਹੋ ਗਈਆਂ 110
ਦੋ ਟਰਾਲੀ।
ਵੀ ਤੁਸੀਂ ਇੰਨਾ ਵੀ ਸ਼ੁਕਰ ਕਰੋ ਜਿਹੜੀ ਡੀ ਬੰਦ ਹੋ ਗਈ, ਉਹ ਵੀ ਦੇਖ ਲੈਂਦੇ
ਵਾਲੀਆਂ। ਹਾਂ, ਹੁਣ
ਗੱਲ ਉਹੀ ਦਾ
4-5 ਘੰਟੇ ਜਿਹੜਾ ਉਹਨੂੰ ਖੜਦੇ ਤੇ।
ਉਰੇ ਹੁਣ ਫਿਰ ਜੇ ਆਹ 220 ਵਾਲੀ ਆ ਗਈ, ਇਹਦੇ ਵਿੱਚ 110 ਵਾਲੀ ਆ, ਇਹ ਦੋ ਟਰਾਲੀਆਂ ਬਰਾਬਰ ਨਹੀਂ ਹੋ ਗਈ?
ਹਾਂ ਹਾਂ ਹਾਂ
ਹਾਂ, ਇਹ ਤਾਂ ਹੈ ਬਾਈ।
ਤੇ ਤੈਨੂੰ ਕਿੰਨਾ ਟਾਈਮਿੰਗ ਫਰਕ ਪੈ ਗਿਆ?
ਬਾਈ ਪੰਮੇ ਦਾ ਹਿਸਾਬ ਨਹੀਂ ਕੋਈ, ਪੀੜ ਦਾ ਬਹੁਤ ਆ ਇਹ, ਇਹਨੂੰ ਵਿਚਾਰੇ ਨੂੰ ਗੁਣੀਆਂ 'ਚ ਨਹੀਂ ਹੈਗਾ।
ਉਹੀ ਤਾਂ ਹੋ ਜਾਂਦਾ ਯਾਰ ਵੀ ਜਿਹੜਾ ਉਹਦੇ ਗਾਲੇ ਬੰਦਾ
ਯਾਰ, ਐ ਤਾਂ ਹੋਰ ਵੀ ਪੀੜਦੇ ਆ ਉੱਥੇ ਕਿਤੇ ਗੁਣੇ ਆ, ਜਿਸ ਤਰ੍ਹਾਂ ਉੱਥੇ ਸਲਾਣਾ ਹੋ ਗਿਆ, ਉੱਥੇ ਇੱਕ ਉੱਥੇ ਖੁੱਲ੍ਹਾ ਹੀ ਆ, ਪਤਾ ਨਹੀਂ 250 ਵੀ ਜਾਂਦਾ।
ਉੱਥੇ ਤੇਰੇ ਵਰਗੇ ਨੇ ਬੋਲਣਾ ਥੋੜ੍ਹਾ ਜਿਹਾ, ਪੰਜ ਰਾਤਾਂ ਲੱਗ ਲਵੇ ਜਾਂ ਕੋਈ ਧਰਨਾ ਲਾਉਣਾ ਤੇ 24 ਘੰਟੇ ਖੜਾ ਰਹੇ।
ਹਾਂ ਹਾਂ, ਉਰੇ ਦਾ ਜਦੇ ਤਿਆਰ
ਆਹੋ, ਇਹ ਤਾਂ ਗੱਲ ਹੈ।
ਇੱਥੇ ਸੁਣਵਾਈ ਤਾਂ ਹੈ ਕੋਈ।
ਹੈ।
ਇੱਥੇ ਤਾਂ ਜਦੇ ਤੇਰੇ ਸੜਕ 'ਤੇ ਰਹਿਣਾ ਜਾ ਕੇ, ਜੇ ਖੜ ਗਏ 24 ਘੰਟੇ ਇਹ, ਉੱਥੇ ਤੇਰੀ ਕਿਤੇ ਸੁਣਵਾਈ ਥੋੜ੍ਹਾ ਹੋਣੀ ਆ।
ਹਾਂ, ਇਹ ਤਾਂ ਗੱਲ ਹੈਗੀ, ਇਹ ਮੰਨਣ ਵਾਲੀ ਹੈ।
ਅਗਲੇ ਕਹਿਣਾ ਤਾਰਨ ਨਹੀਂ ਜਾਣਾ।
ਹਾਂ, ਜਾਓ।
ਪ੍ਰਾਈਵੇਟ ਆਹੀ ਹੈ, ਕੋਆਪਰੇਟਰ ਪ੍ਰਾਈਵੇਟ ਦਾ ਫਰਕ ਆਹੀ ਹੈ।
ਇਹ ਗੱਲ ਹੈ। ਨਹੀਂ ਬਾਈ, ਚੱਲਦਾ ਰਿਹਾ ਹੌਲੀ ਹੌਲੀ ਚੱਲਦਾ, ਕੋਈ ਗੱਲ ਨਹੀਂ। ਆ ਪੰਮਾ ਹੌਲੀ ਹੌਲੀ ਆਇਆ, ਸਾਤੇ ਅੱਗੇ ਲੱਗ ਗਿਆ।
ਨਾ ਨਾ, ਜਿੰਨਾ ਚਿਰ ਇਹ ਚ
ਹਾਂ,
ਆ ਜਾਣਾ ਨੰਬਰ।
ਠੀਕ ਹੈ, ਇੱਕਣਾ ਕੋਈ ਗੱਲ ਨਹੀਂ, ਚੱਲੀ ਚੱਲ।
ਉਹ ਇਹਦਾ ਵੀ ਆਏ ਹੋ ਐਤਕੀ ਪਹਿਲੇ ਨੰਬਰ ਪਰ ਆਇਆ ਰਿਕਵਰੀ 'ਚ, ਹੌਲੀ ਹੌਲੀ ਚੱਲਦਾ ਚੱਲਦਾ
ਜਿੰਨਾ, ਹਾਂ, ਰਿਕਵਰੀ ਸਭ ਤੋਂ ਮੂਹਰੇ ਤਾਂ ਚਲੋ, ਜਿੰਨਾ ਚਿਰ ਚੱਲਦਾ ਏ ਉਨਾ ਚਿਰ ਇਹ ਗੰਨਾ ਬੀਜ ਹੋਣਾ।
ਹਾਂ,
ਬਸ।
ਨਹੀਂ ਤੇ ਆਪਣੇ ਏਰੀਏ 'ਚ ਬੰਦ ਹੈ।
ਗੰਨਾ ਕਿਤੇ ਵੀ ਹੁੰਦਾ, ਪ੍ਰਾਈਵੇਟ ਅਦਾਰਾ ਫੇ ਕੋਆਪਰੇਟਿਵ ਨੂੰ ਕਾਹਤੇ ਪਿੱਟਦੇ ਆ?
ਹਾਂ,
ਹੁਣ ਜਿਹੜੇ ਧਰਨੇ ਲੱਗਦੇ ਆ, ਉਹ ਕੋਆਪਰੇਟਿਵ ਹੀ ਆ ਉਹ।
ਸਹੀ ਗੱਲ ਹੈ।
ਉਨਾ ਚਿਰ ਇਹ ਆ ਜਿੰਨਾ ਚਿਰ ਸਰਕਾਰੀ ਮਿਲ ਆ। ਸਮਝ ਗਿਆ?
ਸੁਣਵਾਈ ਵੀ ਆਲੇ ਦੁਆਲੇ ਵੀ ਸੁਣਵਾਈ ਤਾਂ ਆਈ ਆ।
ਕੋਈ ਨਾ ਭਾਈ, ਗੁੱਸਾ ਵੀ ਨਾ ਕਰਦੀ ਗੱਲ, ਅੱਜ ਨਾ ਖੜਦੀ, ਅੱਜ ਨਾ
ਮੱਥਾ ਟੇਕ, ਮੱਥਾ ਟੇਕ।
ਕਦੇ
ਖੜਦੀ।
ਹਾਂ, ਸੌਰੀ, ਉਹ ਉਹਦੇ ਗਾਣੇ ਸੌਰੀ ਸ਼ਕਤੀਮਾਨ।
ਵੀ ਨਾ ਖੜੇ, ਫੇਰ ਨਹੀਂ ਆਉਣਾ। ਹਾਂ,
ਕੀੜੀ ਦੀ ਤੋਰੇ ਆ ਚਾਹੇ ਚੱਲੀ ਜਾਵੇ।
ਮੇਰੇ ਨਾਲ ਤਾਂ ਹੋਲੇ ਪੰਜਾ ਹੀ ਰਹਿ ਗਏ ਤਾਂ 5 ਘੰਟੇ।
ਮੇਰੇ ਗੱਲ ਵੀ ਹੋਲੀ, ਮੈਂ ਸਟੇਟਸ ਪਾਇਆ, ਸ਼ਿਪ ਉਤਰ ਗਿਆ, ਇੱਕ ਗੇਟ ਰਹਿੰਦਾ ਨਹੀਂ ਹੋਣਾ, ਮੈਂ ਸਟੇਟਸ ਲਾਤਾ ਵੀ ਗੱਲ ਹੀ ਹੋ ਰਿਹਾ, ਉੱਥੇ ਹੀ ਖੜ ਗਿਆ।
ਹਾਂ ਹਾਂ ਹਾਂ
ਰਾਤ ਨੂੰ 2 ਵਜੇ ਚੱਲਿਆ, ਉੱਥੇ ਬਾਹਰ ਖਾਲੀ ਦਾ ਪਾਇਆ,
ਹਾਂ, ਨਾ ਨਾ ਬਾਈ, ਹੋ ਜਾ
ਕਿੰਨੇ 6 ਘੰਟੇ ਖੜ ਗਿਆ,
6 ਘੰਟੇ ਖੜਾ ਰਿਹਾ। ਹਾਂ, ਨਾ ਬੰਦਾ ਪੈਣੇ ਜੋਗਾ।
ਕਹਿੰਦੇ ਇੱਕ ਨਹੀਂ।
ਉਹ ਤਾਂ ਹੀ ਕਹਿੰਦੇ ਵੀ ਚੱਲੀ ਜਾਵੇ, ਕੀੜੀ ਦੀ ਤੋਰੇ ਚੱਲੀ ਜਾਵੇ ਬਸ, ਉਹਨੇ ਖਿੱਚੀ ਜਾਣਾ ਬਥੇਰਾ।
ਉਹ ਚੱਲੀ ਜਾਵੇ ਤਾਂ ਕਛੂਆ ਨਹੀਂ ਮਾਨ ਹੁੰਦਾ।
ਔਰ ਪੰਮੇ ਨੇ ਅੱਜ ਕਰ ਨਹੀਂ ਦਿਆ।
ਮੈਂ ਤਾਂ ਉੱਤੇ ਕਿੰਨੀ ਪਿੱਛੇ ਦਾ,
ਹਾਂ,
ਆਹੋ,
ਤੁਸੀਂ ਖੜ ਗਏ ਤੇਲ ਪਾਉਣ, ਮੈਂ ਤੁਹਾਡੇ ਕਾ ਫੇਰ ਲੱਗਿਆ।
ਕੋਈ ਫਰਕ ਨਹੀਂ ਪੈਂਦਾ। 10 ਮਿੰਟ ਦਾ ਫਰਕ, ਵੱਧ ਤੇ ਵੱਧ 10 ਦਾ,
ਸਹੀ ਗੱਲ ਹੈ।
ਹਾਂਜੀ,
10 ਦਾ ਵੀ ਪੈਂਦਾ ਨਹੀਂ।
ਹਾਂ, ਬਸ ਇੰਨਾ ਕੀ ਹੁੰਦਾ।
ਚੱਲ ਕੋਈ ਨਹੀਂ ਬਾਈ, ਤੇਰੀ ਮਰਜ਼ੀ।
ਪੰਮਾ ਅੱਗੇ ਹੋ ਗਿਆ
ਉਹ ਤਾਂ ਹੈ।
ਹੈ ਕਿ ਨਹੀਂ? ਉਈਓ ਥੋੜਾ ਬਈ ਕਸ਼ੂਏ ਵਾਲੇ ਕੰਮ ਕਰ।
ਕਿੱਥੇ ਕਿੱਥੇ ਵੀਰੇ ਰੇਟਰ ਤੇਰਾ?
ਆ ਉਹਦੀ ਆ।
ਲਾਈਨ ਤੇ ਪਹਿਲਾਂ ਕਿਹੜਾ, ਮੂਹਰੇ ਕਿਹੜਾ ਖੜਾ?
ਇਹਨਾਂ ਦਾ ਹੀ ਹੈ ਦੋਵਾਂ ਦਾ।
ਪਿੱਛੇ ਰਹਿ ਗਿਆ ਨੰਬਰ ਕਿੰਨਾ?
ਹਾਂ ਜੀ ਹਾਂ, ਆਹੀ ਆ ਤੁਹਾਡੇ ਵਾਲੇ ਪਿੱਛੇ ਨੰਬਰ 84 ਹੈ।
ਨਾ ਨੰਬਰ ਕਿੰਨਾ?
ਕੱਢ ਲਓ ਫਿਰ, ਕੋਈ ਗੱਲ ਨਹੀਂ।
84 ਜੋਗਿਆ ਲਿਆ, ਕੱਢ ਲਿਆਉਂਦੇ।
ਫਿਰ ਉਹ ਮੂਹਰੇ ਟਰੈਕਟਰ ਆਪਣੇ ਖੜੇ, ਨਿਕਲੂਗਾ ਕਿੱਧਰ ਨੂੰ?
ਨਹੀਂ ਨਿਕਲੂਗਾ ਕਿਸ ਤਰ੍ਹਾਂ ਹੁਣ? ਆਏਂ ਕਰੀ ਤੂੰ
ਨਹੀਂ, ਤੁਹਾਡੇ ਵਾਲੇ ਮਾੜਾ ਆਹ ਅਰਜਨ, ਇਹਨਾਂ ਦੇ ਅਰਜਨ ਵਾਲੇ ਪਿੱਛੇ ਆ।
ਐ ਕਰੀ ਵੀਰੇ, ਮੇਰੀ ਗੱਲ ਸੁਣ।
ਜਦ ਨਾ ਹੁਣ ਜੁਖਣ ਲੱਗੂਗਾ।
ਪਹਿਲਾਂ ਤੇਰਾ ਚੁਕਾ ਦਿੰਦੇ ਆ,
ਉਹ ਐ ਆ ਜੀ, ਉਹ ਤਾਂ ਚਲੋ ਠੀਕ ਆ, ਮੈਨੂੰ ਐ ਵੀ ਲਾ ਲੈਂਦੇ ਮਾੜਾ ਜਿਹਾ। ਉਹ ਜਗ੍ਹਾ ਹੈਗੀ ਆ ਹੁਣ।
ਲਾ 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 ਲਾ, ਕੋਈ ਕਰ ਲੈਂਦੇ ਯਾਰ।
ਕਰਾ ਦਿੰਦੇ, ਕਰ ਦੋ।
ਹਾਂਜੀ, ਨਾ ਇਹਨਾਂ ਦੀ ਤਾਂ ਲੋੜ ਹੀ ਨਹੀਂ ਜੀ। ਉਹ ਪਿੱਛੇ ਦਾ ਅਰਜਨ ਕੀ ਦਾ ਇਹ ਗਾਹਾਂ ਕਰ।
ਇਹ ਸਾਡਾ ਨਹੀਂ ਹੈਗਾ, ਇਹ
ਅੱਛਾ, ਇਹ ਗਾਹਾਂ ਕਰ ਲਾਂਗੇ ਇਹਨੂੰ, ਬਸ ਆ ਜਾਣਾ ਜੀ।
ਬਾਈ ਇਹਨੂੰ ਕਰ ਲਓ ਤੁਸੀਂ ਆਪਣਾ, ਕਰ ਦਿੰਦੇ ਪਿੱਛੇ, ਕੋਈ ਗੱਲ ਨਹੀਂ।
ਕਰ ਲਓ, ਕਰ ਦਿੰਦੇ ਆ, ਕੋਈ ਨਹੀਂ।
ਮਾੜਾ ਆ ਜਾਂਦੇ।
ਆ ਗਏ ਆ ਗਏ ਆ ਗਏ 5 ਮਿੰਟ।
ਆ ਗਏ, ਅਸੀਂ ਆ ਗਏ।
ਨਹੀਂ,
ਟਾਈਮ ਹੈ।
ਇਹ ਉੱਥੇ ਪਿੱਛੇ ਰਹਿ ਗਿਆ।
ਹਾਂ, ਟਾਈਮ ਹੈ।
ਹੁਣ ਆਪਣੇ ਦੇ ਪਿੱਛੇ ਤਿੰਨ ਟਰੈਕਟਰ ਆ, ਫਿਰ ਆਪਣੇ ਕਿੱਥੇ ਲੱਗ ਜੂਗੇ?
ਆ ਫੇਰ ਵੀ ਜਗਾ ਦੇ ਯਾਰ, 10 ਨੰਬਰਾਂ ਪਿੱਛੇ ਖੜੇ ਹਲੇ।
ਹੈਂ? ਮੇਰੇ ਵਾਲਾ ਲੱਗਿਆ, ਇਹਦੇ ਵਾਲਾ ਪਿੱਛੇ ਹਰਸ਼ਵੀਰ ਵਾਲਾ ਕਿਵੇਂ ਨਿਕਲ ਜੂਗੇ ਉਹ ਬਾਈ ਨੂੰ?
ਚੱਲ ਦੇਖਦੇ ਜੇ ਨਿਕਲ ਗਿਆ ਤਾਂ ਠੀਕ ਆ, ਨਹੀਂ ਨਾ ਸਹੀ।
ਜਦੇ ਜਦੇ ਕੱਢ ਦੂੰਗੇ ਅੱਗੇ ਯਾਰ, ਟੈਨਸ਼ਨ ਕਾਹਤੇ ਲਈ?
ਅੱਛਾ ਬਾਈ ਸਾਈਡ ਪਰ ਆ ਗਿਆ, ਆਪਣੇ ਪਿੱਛੇ ਲੱਗ ਗਿਆ ਕਿ ਇਹ ਤੇ ਹਰਸ਼ਵੀਰ ਤੇ ਠੀਕ ਆ।
ਆਪਣੇ ਤੇ ਤੇਰੇ ਵਾਲੇ ਪਿੱਛੇ ਆ, ਇਹਦੇ ਪਿੱਛੇ। ਹਾਂ, ਫੇਰ ਕਿੱਥੇ ਕਰ ਲੂੰਗੇ ਆਪਾਂ ਸਾਈਡ?
ਅੱਛਾ, ਉਧਰ ਪਿੱਛੇ ਲੱਗ ਗਿਆ,
ਹਾਂ,
ਫਿਰ ਮੂਰੇ ਆ ਖੜੇ ਆ।
ਉਹ ਦੂਈ ਲਾਈਨ 'ਚ ਭੇਜਤਾ ਇਹ।
ਆਪਣੇ ਵਾਲੀ ਚ ਜਿਹੜੀ ਜੱਪਾਂ ਆਏ
ਜਿਹਦੀ
ਉਹ ਬਾਈ
ਆ ਡੀ
'ਚ ਆਪਾਂ
ਉਹਨੂੰ ਵੀਰ ਤੂੰ ਰੋਕ ਦੇ ਉਹਨੂੰ, ਜਦ ਆਪਾਂ ਉਹ ਕਰੂੰਗੇ ਨਾ ਫਿਰ ਅੱਗੇ
ਲਾਈਨ।
ਕਹਿੰਦੇ ਕਿ
ਕਰ
ਸਭ ਤੋਂ ਪਹਿਲਾਂ ਜੋਕ ਦੂੰਗੇ ਇਹਨੂੰ।
ਪਹਿਲਾਂ ਚੁਕਾ ਦੀ ਦਾ
ਕੋਈ ਗੱਲ ਨਹੀਂ, ਕਢਾ ਦੇਂਗੇ, ਹੋ ਜਾਂਦਾ ਯਾਰ।
ਹੁਣ ਪਿੱਛੇ ਫਿਰ ਆਹ ਮੂਰੇ ਟਰੈਕਟਰ ਕਿੱਧਰ ਨੂੰ ਹੋ ਗਿਆ, ਜਾਂ ਤਾਂ ਸੈੱਟ ਕਰਾ ਲੈ।
ਜ਼ਹਿਰ ਐ ਕਰ 15 ਹੋਰ ਜੋਕ ਦੇ, ਭਰਦੇ ਸਾਰੇ ਹੀ ਵਿਹੜਾ ਅੰਦਰ ਦੇ।
ਹਾਂ ਬਾਈ ਕਾਲਾ ਜੀ,
ਲੋ ਬਾਈ, ਆਪਣੇ ਜੋਗੇ ਕੰਡਾ ਹੋ ਗਿਆ ਤੇ ਉਹ ਇਹਨੂੰ ਛੱਡ, ਇਹਦਾ ਆਪਣਾ ਦੇਖੀ ਜਾਣਾ।
ਆ ਖੜਾ ਬਾਈ ਇਹਦੇ ਵਾਲ ਟਰੈਕਟਰ
ਇੱਧਰ ਦੇਖ ਜਿਹੜੀ ਸਪੈਸ਼ਲ ਚੀਜ਼ ਆਈ ਆ। ਆ ਦੂਆ ਆਇਆ ਬਾਈ, ਜਿਹੜੀ ਮਸ਼ੀਨ ਵੱਢਦੀ ਹੈ ਟਰਾਇਲ ਵਾਲੀ।
ਬਾਈ, ਟਰਾਇਲ ਹੈ ਮਸ਼ੀਨ ਵਾਲਾ।
ਹੁਣ ਦੇਖਦੇ ਆ ਕਿਹੋ ਜਿਹਾ ਕਿਹਨੇ ਉਹ ਕਰਿਆ ਵਾ, ਗੱਡੀ ਲੱਗੀ ਬੈਕ।
ਗੁੱਲੀ ਵਾਲਾ ਗੰਨਾ ਆ ਗਿਆ, ਗੁੱਲੀ ਵਾਲਾ। 12 ਵੱਜੂਗੇ ਬਾਈ, 12 ਵੱਜ ਜਾਣੇ।
ਹਾਂ, ਉਹਦਾ ਵੱਜ ਜਾਣੇ। ਹਾਂ, ਇਹਦਾ ਦੇਖਣਾ ਗੰਨਾ ਕਿਹੋ ਜਿਹਾ ਚੂਰਾ ਕਰਿਆ ਵਾ ਕਿਆ ਨਹੀਂ।
ਹੈਂ,
ਇਹ ਬਾਈ ਗਲਤ ਲੈ ਗਿਆ ਗੱਡੀ।
ਮੁੜਨੀ ਨਹੀਂ ਇੱਥੇ ਤੇ। ਗੁੱਲੀ ਵਾਲਾ ਗੰਨਾ ਬਾਈ, ਇਹਦੇ ਚ ਟਰਾਇਲ। ਬਾਕੀ ਦੇਖਦੇ ਆ ਬਾਅਦ ਮਾ ਵੀ ਕਿਆ ਕਿੰਨਾ ਕੁ ਵਜਨ ਹੁੰਦਾ ਇਹਦਾ, ਕਿਆ ਕੁਛ ਹੈ। ਕੱਟ ਕੇ ਪਾਇਆ ਹੋਇਆ ਗੰਨਾ ਵਿੱਚ ਮਸ਼ੀਨ ਨੇ। ਬਾਕੀ ਸਿੱਧਾ ਹੀ ਖਾਲੀ ਹੁੰਦਾ ਬਾਈ ਟਰੱਕ ਇਹ। ਇਹਦਾ ਸਿੱਧਾ ਹੀ ਨੰਬਰ ਹੈ, ਦੇਖ ਲੈ ਨਾ, ਮੈਂ ਸਿੱਧਾ ਹੀ ਕੰਡੇ ਪਰ ਚੜਿਆ ਆ ਕੇ।
ਇਹਦਾ ਗੰਨੇ ਦੀ ਜਲਾਈ ਦੇਖਣੀ ਹੈ ਕਿਹੋ ਜਿਹੀ ਆ। ਪਰਾਂ ਚੱਲ ਹੱਥ ਵੀ
ਉਧਰਲੀ ਸਾਈਡ ਤੇ ਦੇਖਦੇ ਬਾਈ ਘੁੰਮਾਂਗਾ। ਆਪਣੇ ਟਰੈਕਟਰ ਉੱਧਰ ਖੜੇ ਪਰਾਂ, ਇੱਧਰ ਤੇ ਦੇਖਦੇ ਘੁੰਮ ਕੇ ਇੱਧਰ ਤੇ।
ਥੋੜਾ ਹੋਰ ਆਉਣ ਦੇ ਬਾਈ।
ਹਾਂ, ਕਿਆ ਸਮਾਚਾਰ ਦੇਖਦੇ ਹੁਣ ਕਿਆ ਵਰਦਾ।
ਵਾਹ, ਹੋਰ ਆਉਣ ਦੇ ਥੋੜਾ ਜਿਹਾ।
ਥੋੜਾ ਥੋੜਾ ਜੈਕ ਚੱਕੂਗਾ ਇਹ। ਹੈ ਪ੍ਰੋਜੈਕਟ ਲੋਟ ਆ ਇਹ।
ਹੋਰ ਕਿਆ ਹੈ, ਨਾਲ ਲਾ ਟਾਇਰ ਨੂੰ।
ਉਹ ਥੋੜੋ ਲੱਗਣੀ ਆ, ਉਹ ਤਾਂ ਚੈਨਰ ਹੀ ਆ ਥੱਲੇ ਖੜੀ ਆ ਚਾਸੀ ਉਹ।
ਉਹਦਾ ਚੈਸੀ ਖੜੀ ਆ ਉਹ।
ਲੈ ਭਾਈ, ਹਾਂ ਹਾਂ
ਇਹ ਗੰਨਾ ਸਾਫ ਹੈ, ਸਾਫ ਪਿਆ ਗੰਨਾ।
ਹਾਂ, ਜਮਾ ਮਾੜਾ ਮੋਟਾ ਵੀ ਨਹੀਂ ਉਹ ਹੈਗਾ।
ਹਾਂ, ਭਾਈ ਰੋਕਣਾ ਰੋਕਣਾ ਥੋੜਾ ਜਿਹਾ ਜੱਟ।
ਬਹੁਤ ਆ ਮੂਹਰੇ ਹਲੇ ਗੰਨਾ ਪਿਆ।
ਗੰਨਾ ਤਾਂ ਹੈਗਾ, ਜ਼ਿਆਦਾ ਹੋ ਜਾਣਾ ਨਾ ਇਹ।
ਹੌਲੀ ਹੌਲੀ ਖਾਲੀ ਹੋਣਾ ਹੈ। ਖੜ ਜਾ, ਖੜ ਜਾ। ਆ ਦੇ ਕਿੱਥੇ ਤੱਕ ਆ ਗਿਆ, ਇੱਧਰ ਥੱਲੇ ਗਿਰਨ ਲੱਗ ਜਾਣਾ। ਭਰਤੀ ਪੈਨ।
ਨਹੀਂ ਨਾ ਬਾਈ, ਸਾਡੇ ਜੋਗੀ ਚੱਲਣ ਜੋਗੀ ਕਰਦੇ ਇਹਨੂੰ। ਇੰਨਾ ਵਜ਼ਨ ਪਾ ਦੇ ਇਹਦੇ ਪਰ।
ਪਤਾ ਨਹੀਂ ਜੀ।
ਕਰੂਗਾ ਹਾਲੇ ਬਾਈ ਖਾਲੀ ਦਾ ਹੋਣਾ। 2240 ਹੈ। 2240 ਦਾ
100 ਕੁਆਂਟਲ ਦੀ ਇਹ ਵੀ ਹੋਣੀ ਸਾਲੀ।
ਹੈ।
ਮੈਂ ਕਹਿੰਦਾ ਜ਼ਿਆਦਾ ਆਉਂਦਾ ਹੋਣਾ।
ਨਹੀਂ, ਨਹੀਂ, ਉੱਥੇ ਨਹੀਂ
ਲੱਗ ਜੂ ਪਤਾ।
ਭਰਿਆ ਪਤਾ ਚਲਾਣਾ ਉਹਦੇ ਨਾਲ 150 ਹੀ ਆਇਆ, 150 ਨਹੀਂ, 100 ਕੁਛ ਆਇਆ।
ਕਾਹਦੇ ਟਰੱਕ 'ਚ?
ਹਾਂ, ਟਰਾਲਾ ਟਰੱਕ ਤੇ ਆਇਆ
ਬੇਟੇ ਤੱਕ ਤਾਂ ਫਿਰ 150 ਆ ਗਿਆ, ਬਹੁਤ ਆ।
ਬਹੁਤ ਆ ਬਾਈ ਫਿਰ ਤਾਂ। ਸਾਫ ਹੈ ਬਾਈ।
ਗੁੜ ਦਾ ਵੀ ਬਹੁਤ ਵਧੀਆ ਹੋਣਾ ਗੰਨਾ ਇਹਦਾ ਵੱਢਿਆ, ਮੈਂ ਤੁਹਾਨੂੰ ਦੱਸਤਾ। ਪਰ ਇਹਦੇ ਉਹ ਮਾਰਨਾ ਪੈਂਦਾ ਹੋਣਾ ਕਟਰ ਜਾਂ ਬਾਅਦ ਮਾ ਮਿੱਟੀ ਜਿਹੜਾ ਵੱਢਦਾ ਵਿੱਚ ਦੇ।
ਪੂਰਾ ਕਰਕੇ ਸਿੱਟਣਾ ਹੀ ਪੈਂਦਾ।
ਹਾਂ। ਹਾਂ, ਕਿਆ ਹੋ ਗਿਆ ਖਾਲੀ? ਹਾਂ ਭਾਈ, ਪ੍ਰੋਜੈਕਟ ਠੀਕ ਲੱਗਦਾ ਮੈਨੂੰ ਹੈਂ?
ਨਜ਼ਾਰਾ ਹੈ ਯਾਰ।
ਸਵੇਰ ਦੇ ਲੱਗੇ ਵੇ ਲਾਈਨਾਂ, ਮੈਂ ਅਗਲਾ ਸਿੱਧਾ ਆਇਆ, ਖਾਲੀ ਕਰਾ ਕੇ ਚੱਲਿਆ।
ਹਾਂ।
ਕੀਆ ਕਿਹੜਾ ਹੈ ਗੱਡੀ ਦਾ?
ਹਾਂ, ਕੀਆ ਇਹ ਸਵੇਰ ਦਾ ਜਿਹੜਾ ਆਪਾਂ ਕਿਹੜਾ ਹੈਗਾ, ਅਸੀਂ ਦੇਖ ਰਹੇ ਹਾਂ।
ਲੈ ਦੇਖ ਲੈ।
ਟੋਕੇ ਵਾਲੇ ਨੂੰ ਹੈ ਉਹ ਕਹਿੰਦਾ ਵਾ, ਜਿਹੜਾ ਟਰੈਕਟਰ ਲਿਆਇਆ ਆਪਾਂ, ਉਹ ਸਿੱਧਾ ਹੀ ਉਤਰੂਗਾ ਲਾਈਨ ਦੇ।
ਹਾਂ, ਉਹ ਜਿਹੜਾ ਦੂਆ
ਬਾਈ ਟੋਕੇ ਸਾਡੇ ਭੇਜੋ ਪਿੰਡ ਇਹਨੂੰ।
ਬੁਲਾਓ ਫਿਰ।
ਜੰਮੇ।